ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਲੈ ਕੇ ਹਾਜ਼ਰ ਹੋਏ ਆ ਜੀ, ਲੈ ਕੇ ਆਏ ਆ ਤੁਹਾਡੇ ਲਈ ਆਪਾਂ ਚੌਦਾਂ ਇੰਚੀ ਚੱਕੀ। ਚੌਦਾਂ ਇੰਚੀ ਚੱਕੀ ਬਹੁਤ ਘੱਟ ਆਉਂਦੀ ਆ ਜੀ ਤੇ ਸਤਾਰਾਂ ਇੰਚੀ ਚੱਕੀ ਜ਼ਿਆਦਾ ਵਿਕਦੀ ਆ। ਚੌਦਾਂ ਇੰਚੀ ਚੱਕੀ ਬਹੁਤ ਘੱਟ ਪੱਥਰ ਆਉਂਦੇ ਨੇ ਤੇ ਆਪਾਂ ਹੁਣ ਨਵੇਂ ਪੱਥਰ ਲਿਆਉਣੇ ਸ਼ੁਰੂ ਕੀਤੇ ਆ। ਸਤਾਰਾਂ ਇੰਚੀ ਵੀ ਨਵੇਂ ਪੱਥਰ ਆ ਅਤੇ ਚੌਦਾਂ ਇੰਚੀ ਵੀ ਨਵੇਂ ਪੱਥਰ। ਤੇ ਚੌਦਾਂ ਇੰਚੀ ਚੱਕੀ ਪੂਰੀ ਪ੍ਰੋਪਰ ਤੁਹਾਨੂੰ ਵਰਕ ਕਰਦੀ ਚੱਕੀ ਆਪਾਂ ਤਿਆਰ ਕਰਕੇ ਦਵਾਂਗੇ ਜੀ। ਤੇ ਇਹ ਟਾਹਲੀ ਦੀ ਲੱਕੜ ਦਾ ਗੰਢ ਬਣਾਇਆ ਆਪਾਂ ਤੇ ਇਹ ਆਪਾਂ ਵਧੀਆ ਤਰੀਕੇ ਨਾਲ ਇਹਨੂੰ ਵਰਕ ਕਰਦੀ ਕੀਤਾ ਆਪਾਂ ਚੌਦਾਂ ਇੰਚੀ ਚੱਕੀ ਨੂੰ। ਸਤਾਰਾਂ ਇੰਚੀ ਚੱਕੀ ਵੀ ਆਪਣੇ ਕੋਲੇ ਪੁਰਾਣੇ ਪੁੜਾਂ ਵਾਲੀ ਵੀ ਚੱਕੀ ਹੈਗੀ ਆ, ਨਵੇਂ ਪੁੜਾਂ ਵਾਲੀ ਚੱਕੀ ਵੀ ਹੈਗੀ ਆ। ਆਪਣੇ ਕੋਲੇ ਤਿੰਨ ਸਾਈਜ਼ ਨੇ ਚੱਕੀਆਂ ਦੇ। ਇੱਕ ਹੈਗੀ ਆ ਜੀ ਆਪਣੇ ਕੋਲੇ ਪੁਰਾਣੇ ਪੁੜਾਂ ਵਾਲੀ ਚੱਕੀ ਤੇ ਇੱਕ ਹੈਗੀ ਆ ਆਪਣੇ ਕੋਲੇ ਸਤਾਰਾਂ ਇੰਚੀ ਨਵੇਂ ਪੁੜਾਂ ਵਾਲੀ ਚੱਕੀ ਤੇ ਇੱਕ ਹੈਗੀ ਆ ਆਪਣੇ ਕੋਲੇ ਸਤਾ ਚੌਦਾਂ ਇੰਚੀ ਪੁਰਾਣੇ ਨਵੇਂ ਪੁੜਾਂ ਵਾਲੀ ਚੱਕੀ। ਚੌਦਾਂ ਇੰਚੀ ਤੇ ਸਤਾਰਾਂ ਇੰਚੀ ਨਵੇਂ ਪੁੜਾਂ ਵਾਲੀ ਚੱਕੀ ਆ ਤੇ ਸਤਾਰਾਂ ਇੰਚੀ ਪੁਰਾਣੇ ਪੁੜਾਂ ਵਾਲੀ ਚੱਕੀ ਵੀ ਹੈਗੀ ਆ। ਸੋ ਜਿਹੜੇ ਚੱਕੀਆਂ ਲੈਣ ਦੇ ਚਾਹਵਾਨ ਆ, ਉਹ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਸਾਡਾ ਪਿੰਡ ਹੈਗਾ ਜੋਧਾਂ, ਜ਼ਿਲ੍ਹਾ ਹੈਗਾ ਲੁਧਿਆਣਾ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ ਆ। ਸੁੱਖਜਿੰਦਰ ਸਿੰਘ ਉੱਭੀ ਪੰਜਾਬੀ ਸੱਭਿਆਚਾਰ ਵਾਲੇ। ਵਰਕ ਕਰਦੀਆਂ ਚੱਕੀਆਂ ਨੇ ਜੀ। ਬੇਸ਼ੱਕ ਦੀ ਤੁਸੀਂ ਇੱਥੇ ਵਰਕ ਕਰਦੀ ਕਰਕੇ ਦੇਖ ਕੇ ਲੈ ਕੇ ਜਾਵੋ ਜੀ। ਵਧੀਆ ਕੁਆਲਿਟੀ ਦਾ ਟਾਹਲੀ ਦੀ ਲੱਕੜ ਦਾ ਗੰਢ ਆਪਾਂ ਬਣਾ ਕੇ ਦਿੰਨੇ ਆ ਤੇ ਵਰਕ ਕਰਦੀ ਕਰਕੇ ਦਿੰਨੇ ਆ ਚੱਕੀ ਆਪਾਂ। ਜੇ ਤੁਹਾਡੇ ਕੋਲੇ ਪੱਥਰ ਪਏ ਨੇ, ਪੁੜ ਪਏ ਨੇ, ਤਾਂ ਤੁਸੀਂ ਸਾਡੇ ਕੋਲੋਂ ਟਾਹਲੀ ਦੀ ਲੱਕੜ ਦੇ ਵਿੱਚ ਗੰਢ ਬਣਵਾ ਸਕਦੇ ਹੋ। ਅਗਰ ਤੁਹਾਡੀ ਚੱਕੀ ਵਰਕ ਨਹੀਂ ਕਰਦੀ, ਤੁਸੀਂ ਚੱਕੀ ਸਾਡੇ ਕੋਲੇ ਲੈ ਕੇ ਆਵੋ, ਅਸੀਂ ਉਹਨੂੰ ਰੋਹ ਕੇ ਚੰਗੀ ਤਰ੍ਹਾਂ ਉਹਨੂੰ ਰੋਹ ਕੇ ਉਹਨੂੰ ਵਰਕ ਕਰਦੀ ਕਰਕੇ ਦਵਾਂਗੇ। ਸੋ ਸਾਡਾ ਪਿੰਡ ਹੈਗਾ ਜੋਧਾਂ, ਜ਼ਿਲ੍ਹਾ ਹੈਗਾ ਲੁਧਿਆਣਾ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ। ਸਾਡਾ ਨੰਬਰ ਹੈਗਾ ਬਿਆਸੀ ਛੇ ਇਕਤਾਲੀ ਚੁਤਾਲੀ ਛੇ ਸੌ ਵੀਹ, ਇਹ ਸਾਡਾ ਨੰਬਰ ਆ ਜੀ। ਚੱਕੀਆਂ, ਚਰਖੇ, ਮਧਾਣੀਆਂ, ਟੋਟਲੀ ਸਾਰਾ ਪੰਜਾਬੀ ਸੱਭਿਆਚਾਰ ਦਾ ਆਪਾਂ ਆਪਣਾ ਕੰਮ ਆ ਜੀ। ਸੋ ਚੱਕੀਆਂ ਲੈਣ ਵਾਲੇ, ਚਰਖੇ ਲੈਣ ਵਾਲੇ, ਮਧਾਣੀਆਂ ਲੈਣ ਵਾਲੇ, ਆਰਾਮ ਕੁਰਸੀ ਲੈਣ ਵਾਲੇ, ਸੰਦੂਕ ਲੈਣ ਵਾਲੇ, ਪੇਟੀਆਂ ਲੈਣ ਵਾਲੇ, ਪੰਜਾਲੀਆਂ ਲੈਣ ਵਾਲੇ, ਹਲ ਲੈਣ ਵਾਲੇ ਸਾਡੇ ਨਾਲ ਸੰਪਰਕ ਕਰ ਸਕਦੇ ਆ ਜੀ। ਸਾਡਾ ਪਿੰਡ ਹੈਗਾ ਜੋਧਾਂ, ਜ਼ਿਲ੍ਹਾ ਹੈਗਾ ਲੁਧਿਆਣਾ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ ਆ। ਸੁੱਖਜਿੰਦਰ ਸਿੰਘ ਉੱਭੀ ਪੰਜਾਬੀ ਸੱਭਿਆਚਾਰ ਵਾਲੇ। ਵਧੀਆ ਵਰਕ ਕਰਦੀਆਂ ਚੱਕੀਆਂ ਸਾਡੇ ਕੋਲੋਂ ਲਵੋ। ਤੇ ਕਈ ਕੀ ਕਰਦੇ ਆ ਜੀ, ਆਨਲਾਈਨ ਚੱਕੀਆਂ ਮੰਗਾਉਂਦੇ ਆ। ਆਨਲਾਈਨ ਚੱਕੀਆਂ ਸਾਡੇ ਕੋਲੇ ਕਾਫੀ ਲੋਕ ਲੈ ਕੇ ਆਏ ਨੇ, ਉਹ ਵਰਕ ਨਹੀਂ ਜੀ ਕਰਦੀਆਂ। ਐਵੇਂ ਆਨਲਾਈਨ ਦੇ ਚੱਕਰਾਂ 'ਚ ਤੁਸੀਂ ਫਸਿਆ ਨਾ ਕਰੋ, ਤੁਹਾਡੇ ਪੈਸੇ ਬਰਬਾਦ ਹੁੰਦੇ ਆ, ਬਾਅਦ 'ਚੋਂ ਚੇਂਜ ਵੀ ਨਹੀਂ ਹੁੰਦੀਆਂ ਹੈਗੀਆਂ, ਵਰਕ ਕਰਦੀਆਂ ਨਹੀਂ ਚੱਕੀਆਂ ਹੈਗੀਆਂ ਜੀ, ਉਹ ਇੱਕ ਸ਼ੋਅ ਪੀਸ ਨੇ। ਸੋ ਆਓ ਸਾਡੇ ਕੋਲੇ ਆਓ, ਅਸੀਂ ਤੁਹਾਨੂੰ ਇੱਥੇ ਮੌਕੇ ਤੇ ਵਰਕ ਕਰਦੀ ਕਰਕੇ ਦਵਾਂਗੇ ਚੱਕੀ। ਸਾਡਾ ਪਿੰਡ ਹੈਗਾ ਜੋਧਾਂ, ਜ਼ਿਲ੍ਹਾ ਹੈਗਾ ਲੁਧਿਆਣਾ ਜੀ।